ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਕਤਲ ਹੁੰਦਾ ਰਹਿੰਦਾ ਹੈ, ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ। ਇਹੀ ਇੱਕ ਘਟਨਾ ਪਠਾਨਕੋਟ ਵਿਖੇ ਵੇਖਣ ਨੂੰ ਮਿਲੀ, ਜਦੋਂ ਇੱਕ ਆਟੋ ਚਾਲਕ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਤੁਸੀਂ ਸੀਸੀਟੀਵੀ ਕੈਮਰੇ ਤੋਂ ਦੇਖ ਸਕਦੇ ਹੋ ਕਿੰਨੀ ਬੇਰਹਿਮੀ ਨਾਲ ਵਿਚਾਰੇ ਦਾ ਕਤਲ ਕੀਤਾ ਜਾ ਰਿਹਾ ਹੈ ਤੇਜ਼ ਹਥਿਆਰਾਂ ਨਾਲ। ਆਟੋ ਚਾਲਕ ਦਾ ਪਰਿਵਾਰ ਮੰਗ ਕਰ ਰਿਹਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਮੇਰਾ ਨਾਂ ਜੀ ਜੱਜਪਾਲ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਜੀ, ਮੇਰਾ ਭਰਾ ਆਟੋ ਚਲਾਉਂਦਾ ਸੀ, ਜਿਹਦਾ ਨਾਂ ਸੰਨੀ ਲੰਡਾ ਕਰਕੇ ਮਸ਼ਹੂਰ ਆ। ਠੀਕ ਹੈ ਜੀ, ਆਪਣਾ ਮਿਹਨਤ ਕਰਦਾ ਸੀ। ਰਾਤ ਦੇ ਟਾਈਮ ਤੇ ਸਵਾਰੀ ਸੂਰੀ ਭੁਗਤਾ ਕੇ ਘਰ ਆਇਆ ਹੈ। ਰੋਟੀ ਪਾਣੀ ਖਾ ਕੇ ਘਰੋਂ ਇਹ ਬਾਹਰ ਨੂੰ ਚਲੇ ਗਿਆ ਤੇ ਮਹੱਲੇ ਦੇ ਮੁੰਡੇ ਆ, ਉਹਨਾਂ ਨੇ ਇਕੱਲੇ ਨੂੰ ਦੇਖ ਕੇ ਇੱਥੇ ਹਮਲਾ ਕਰਤਾ। ਉਹਨਾਂ ਕੋਲ ਸਵਿਫਟ ਕਾਰ ਸੀ, ਕਾਰ ਉਹਨਾਂ ਨੇ ਫਟਾਫਟ ਰੋਕੀ ਆ। ਕਾਰ ਰੋਕ ਕੇ ਫਟਾਫਟ ਦਾਤਰ ਕੱਢੇ, ਸੂਏ ਸੂਏ ਸੀ ਉਹਨਾਂ ਕੋਲ, ਤੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਬੜੀ ਬੇਰਹਿਮੀ ਦੇ ਨਾਲ ਮਾਰਿਆ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਗਏ ਆ ਛਡਾਉਣ ਵਾਸਤੇ, ਸਾਨੂੰ ਵੀ ਮਤਲਬ ਕਿ ਉਹ ਬੰਦੇ ਅੱਗੋਂ ਮਾਰਨ ਨੂੰ ਫਿਰਦੇ ਸੀ। ਆਪਾਂ ਆਪ ਆਪਣੀ ਜਾਨ ਬਚਾ ਕੇ ਉੱਥੋਂ ਸਾਈਡ ਤੇ ਹੋ ਗਏ।
ਕਾਰਨ ਕੀ ਹੈ, ਝਗੜਾ ਕੀ ਸੀਗਾ?
ਕਾਰਨ ਸਰ ਕੋਈ ਨਹੀਂ, ਇਦਾਂ ਹੀ ਮਾੜੀ ਮੋਟੀ ਸਵਾਰੀ ਆਟੋ ਚਲਾਉਂਦੇ ਆ, ਮਾੜੀ ਮੋਟੀ ਗੱਲਬਾਤ ਹੋਈ ਆ। ਤੇ ਕੋਈ ਇੰਨੀ ਵੱਡੀ ਕੋਈ ਰੰਜਿਸ਼ ਨਹੀਂ, ਕੋਈ ਇਦਾਂ ਦੀ ਕੋਈ ਦੁਸ਼ਮਣੀ ਨਹੀਂ ਕਿ ਜਿੱਦਾਂ ਕੋਈ ਬੜਾ ਪੁਰਾਣਾ ਸਿਸਟਮ ਚੱਲਦਾ ਬੰਦੇ ਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰਾ ਭਰਾ ਮਿਹਨਤ ਕਰਦਾ ਪਿਆ ਸੀ, ਛੋਟੇ ਛੋਟੇ ਉਹਦੇ ਬੱਚੇ।
ਫਿਰ ਦੂਜੇ ਬੰਦੇ ਸੀਗੇ, ਉਹ ਕੀ ਕੰਮ ਕਰਦੇ ਸੀਗੇ?
ਹਾਂਜੀ?
ਜਿਹੜਾ ਨੇ ਮਾਰਿਆ, ਉਹ ਕੀ ਕੰਮ ਕਰਦੇ?
ਵਿਹਲੇ ਸਰ, ਚਿੱਟਾ ਚੁੱਟਾ ਵੇਚਦੇ ਆ, ਉਹਨਾਂ ਦੇ ਮਾਂ ਪਿਓ ਵੀ ਨਹੀਂ ਉਹਨਾਂ ਨੂੰ ਰੋਕਦੇ। ਉਹ ਵਿਹਲੇ ਰਹਿੰਦੇ ਆ, ਕਦੀ ਆਟੋ ਚਲਾ ਲਿਆ, ਕਦੀ ਨਹੀਂ।
ਯਸ਼ਪਾਲ ਜੀ, ਚੁਣਾਵਾਂ ਦੇ ਦੌਰਾਨ ਸੁਣਿਆ ਕੋਈ ਉਹਨਾਂ ਦੀ ਲੜਾਈ ਹੋਈ ਹੈ ਚੁਣਾਵ ਦੇ ਦੌਰਾਨ?
ਨਹੀਂ ਸਰ, ਐਸੀ ਕੋਈ ਗੱਲ ਨਹੀਂ ਹੋਈ। ਇਹ ਤੇ ਜਿੰਨੀਆਂ ਮਰਜ਼ੀ ਖਬਰਾਂ ਲੋਕੀ ਡਾਹਣ, ਅਸਲੀਅਤ ਗੱਲ ਇਹੀ ਆ ਕਿ ਆਟੋ ਦੀ ਸਵਾਰੀ ਦੀ ਕੋਈ ਗੱਲਬਾਤ ਮਾੜੀ ਮੋਟੀ ਹੋਈ ਆ, ਏਦਾਂ ਬਹਿਸੋ ਬਹਿਸੀ ਹੋਈ ਆ। ਉਸ ਤੋਂ ਬਾਅਦ ਨਾ ਉਹਨੇ ਕੋਈ ਦਿਲ ਤੇ ਗੱਲ ਲਈ ਕਿ ਮੈਨੂੰ ਏਦਾਂ ਹੋਏਗਾ, ਓਦਾਂ ਹੋਏਗਾ। ਬਟ ਉਹਨੇ ਮੈਨੂੰ ਇੰਨੀ ਗੱਲ ਦਾ ਮੈਸੇਜ ਜ਼ਰੂਰ ਦਿੱਤਾ ਕਿ ਭਾ, ਮੈਂ ਹੁਣ ਸੁਧਰਿਆ, ਮੈਂ ਆਟੋ ਚਲਾਨਾ, ਮੈਂ ਆਪਣੇ ਕੰਮ ਨਾਲ ਮਤਲਬ ਰੱਖਦਾ, ਮੈਨੂੰ ਆਹ ਤਿੰਨ ਚਾਰ ਮੁੰਡੇ ਆ ਜਿਹੜੇ ਮੱਕੀ ਮੈਨੂੰ ਜੀਣ ਨਹੀਂ ਦੇ ਰਹੇ। ਮੇਰੇ ਨਾਲ ਉਹਨੇ ਗੱਲ ਸ਼ੇਅਰ ਕੀਤੀ ਆ। ਉਹਦਾ ਬੇਟਾ ਇੱਥੇ ਆਪਣਾ ਆ ਲਾਗੇ, ਇਹਨੂੰ ਵੀ ਉਹਨੇ ਦੱਸਿਆ, ਇਹ ਭਤੀਜਾ ਮੇਰਾ, ਇਹਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਹੈਗੀ ਆ ਤੇ ਮੈਨੂੰ ਮਤਲਬ ਕਿ ਇਹ ਮਾਰਨ ਨੂੰ ਫਿਰਦੇ ਪਏ ਆ। ਠੀਕ ਹੈ ਜੀ, ਇਹ ਗੱਲ ਦੱਸਣ ਤੋਂ ਬਾਅਦ ਪਰਸੋਂ ਗੱਲਬਾਤ ਇਹ ਹੋਈ ਆ ਆਪਣਾ 3 ਤਰੀਕ ਸਾਨੂੰ ਸ਼ਾਮ ਨੂੰ ਦੱਸਿਆ ਜੀ ਕਿ ਮੇਰੇ ਨਾਲ ਐਦਾਂ ਦੀ ਘਟਨਾ ਮਤਲਬ ਕਿ ਹੋ ਰਹੀ ਹੈ।
ਕਾਰਵਾਈ ਕੀਤੀ?
ਪੁਲਿਸ ਨੇ ਸਰ ਦਿੱਤਾ ਸਾਡਾ ਸਾਥ।
ਅਭਿਸ਼ੇਕ।
ਕੀ ਗੱਲਬਾਤ ਹੋਈ ਜੀ?
ਇਹੀ ਡੈਡੀ ਫੋਨ ਕਰਦੇ ਨਾ ਡੈਡੀ ਨੂੰ, ਤੇ ਤਾਇਆ ਨਾਲ ਗੱਲ ਕੀਤੀ ਸੀ ਡੈਡੀ ਨੇ। ਸਾਨੂੰ ਵੀ ਘਰ ਕਈ ਵਾਰੀ ਦੱਸਿਆ ਸੀ ਡੈਡੀ ਨੇ, ਤੇ ਬਾਰ-ਬਾਰ ਕਰਦੇ ਸੀ ਗੱਲਾਂ ਫੋਨ ਫਾਨ ਜਿਹਦੇ ਚ ਕਿ ਆ ਤੈਨੂੰ ਬਾਹਰ ਵੱਢ ਦੇਣਾ, ਇਹ ਆ ਉਹ ਆ।
ਅਣਪਛਾਤੇ ਨੰਬਰ।
ਕਾਰਨ ਕੀ ਸੀਗਾ?
ਕੰਨ ਪਈ ਆਟੋ ਤੋਂ ਝਗੜਾ ਹੋਇਆ ਮਾੜਾ ਜਿਹਾ, ਉਹੀ ਜਿਹੜੀ ਗਾਹ ਗੂਹ ਤੋਂ ਹੀ ਗੱਲਬਾਤ ਹੋਈ ਹੈ ਇਹਨਾਂ ਦੀ, ਸਵਾਰੀਆਂ ਸੂਰੀਆਂ ਤੋਂ ਹੀ ਥੋੜ੍ਹੀ ਬਹੁਤੀ ਗੱਲ ਹੋਈ ਹੈ ਤੇ ਇਹਨਾਂ ਦੇ ਦਾਤਰ ਲੈ ਕੇ ਪੈ ਗਏ ਆ ਸਾਰੇ ਜਾਣੇ, ਸੱਤ ਅੱਠ ਜਾਣੇ ਸੀ ਇਹ।
ਸਵਾਰੀਆਂ ਸੂਰੀਆਂ। ਇਹਨਾਂ ਕੋਲ ਕਾਰ ਹੀ ਸੀ।
ਕਾਰ ਹੀ ਸ਼ਿਫਟ, ਕਾਰ ਵੀ ਬਰਾਮਦ ਆ, ਕਾਰ ਵੀ ਇਹ ਚੋਰੀ ਦੀ ਜਾਂਦੀ ਪਈ।
ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ।
ਤੇ ਸੱਤ ਅੱਠ ਜਾਣੇ ਪੈ ਗਏ ਆ, ਦਾਤਰ ਲੈ ਕੇ ਵੱਡੇ ਹੈ ਵੀ ਇਕੱਲਾ ਜਾਣਾ ਸੀ ਡੈਡੀ ਮੇਰਾ, ਸੱਤ ਜਾਣੇ ਪੈ ਗਏ ਆ ਵੀ।
ਅਸੀਂ ਖੁਦ ਆਪਣਾ ਆਪ ਬਚਾਇਆ ਇਹਨਾਂ ਕੋ, ਅਸੀਂ ਮੌਕੇ ਤੇ ਛਡਾ।
ਅਸੀਂ ਛਡਾਣ ਜਦੋਂ ਗਏ ਸੀ ਨਾ, ਦਾਤਰ ਲੈ ਕੇ ਵੱਡੇ ਵੱਡੇ ਲੱਗੇ ਦੇ ਸੀ ਮਾਰਨ, ਆਪਾਂ ਆਪੂ ਨਹੀਂ ਅੱਗੇ ਗਏ, ਮੈਂ ਤੇ ਮੇਰਾ ਤਾਇਆ ਪਿੱਛੇ ਖਲੋ ਗਏ, ਬਸ ਚੱਲੇ ਦੇ ਸੀ ਅੱਗੇ। ਆਪ ਸਾਨੂੰ ਆਪਣੀ ਜਾਨ ਦੀ ਕਿਤੇ ਸਾਡੇ ਨਾ ਪੈ ਜਾਣ। ਨਸ਼ੇ ਕੀਤੇ ਦੇ ਸੀ, ਨਸ਼ੇ ਕੀਤੇ ਦੇ ਸੀ ਸਰ।
ਆਇਆ ਕਰ ਕੀ ਲੈਂਦੇ ਹੋ ਗਿਆ ਬਸ। ਚੱਲ ਉਧਰ ਚਲੋ।